ਸਾਰੇ ਹੀ ਆਪ ਸਭ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਔਰ ਮੈਂ ਆਪਣੀ ਗਵਾਹੀ ਆਪ ਸਭ ਭੈਣ ਭਰਾਵਾਂ ਤੱਕ ਸ਼ੇਅਰ ਕਰਨ ਜਾ ਰਿਹਾ ਹਾਂ, ਜੋ ਪਿਛਲੇ ਦਿਨਾਂ ਦੇ ਵਿੱਚ ਮੇਰੇ ਪਿੱਤੇ ਬੋਡੀ ਦੇ ਵਿੱਚ ਪਿੱਤੇ ਦੇ ਅੰਦਰ ਪੱਥਰੀ ਆ ਗਈ ਔਰ ਰਿਪੋਰਟਾਂ ਦੇ ਵਿੱਚ ਪੱਥਰੀ ਆਈ ਜਦੋਂ ਅਲਟਰਾਸਾਊਂਡ ਕਰਾਉਣ ਦੇ ਨਾਲ। ਔਰ ਮੈਂ ਬਹੁਤ ਇੱਥੋਂ ਤੱਕ ਕਿ ਵਿਸ਼ਵਾਸ ਵੀ ਕੀਤਾ ਪਰਮੇਸ਼ਰ ਤੇ ਕਿ ਪ੍ਰਭੂ, ਜੋ ਵੀ ਮੇਰੇ ਤੇ ਇਸ ਤਰ੍ਹਾਂ ਦੀ ਪ੍ਰੋਬਲਮ ਹੈ, ਪਰਮੇਸ਼ਰ ਜਿਹੜਾ ਇਸ ਦਾ ਹੱਲ ਕਰੇਗਾ, ਕਿਉਂਕਿ ਹੱਲ ਜਿਹੜਾ ਉਹਦੇ ਕੋਲ ਹੈ। ਇਸ ਕਾਰਨ ਪੰਜਾਬ ਪੈਂਤੀਕਾਸਟਲ ਐਸੋਸੀਏਸ਼ਨ ਨੇ ਮੇਰੀ ਬਹੁਤ ਜ਼ਿਆਦਾ ਹੈਲਪ ਕੀਤੀ ਆ। ਔਰ ਅਸੀਂ ਚਾਹੁੰਦੇ ਹਾਂ ਕਿ ਇਸ ਪੰਜਾਬ ਪੈਂਤੀਕਾਸਟਲ ਐਸੋਸੀਏਸ਼ਨ ਜੋ ਤਿਆਰ ਹੋਈ ਆ, ਇਸ ਦੇ ਨਾਲ ਹੋਰ ਵੀ ਜ਼ਿਆਦਾ ਜਿਹੜਾ ਹੈ ਸੰਯੋਗ ਕੀਤਾ ਜਾਵੇ, ਚੱਲਿਆ ਜਾਵੇ ਤੇ ਪਰਮੇਸ਼ਰ ਜਿਹੜਾ ਹੈ ਉਹ ਸਭ ਨੂੰ ਬੜੀ ਬਰਕਤ ਦੇਵੇ। ਔਰ ਜਿੰਨੀ ਵੀ ਇਹਨਾਂ ਹੈਲਪ ਕੀਤੀ ਆ ਇਸ ਮੇਰੇ ਆਪਰੇਟ ਕਰਾਉਣ ਦੇ ਵਿੱਚ ਪੈਂਤੀਕਾਸਟ ਪਾਸਟਰ ਐਸੋਸੀਏਸ਼ਨ ਨੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਆਮੀਨ।